ਤਕਰੀਬਨ 19 ਦੇ ਕਰੀਬ ਜਿਹੜੇ ਨੇ, 19 ਵਾਰ ਉਹ ਕਹਿੰਦੇ ਕਿ Poland ਦਾ ਜਿਹੜਾ ਏਅਰ ਸਪੇਸ ਹੈਗਾ ਏ, ਉੱਥੇ ਡਰੋਨ ਡਿੱਗਦੇ ਨੇ, ਚੀਜ਼ਾਂ ਡਿੱਗਦੀਆਂ ਨੇ ਤੇ ਉਹਨਾਂ ਨੂੰ ਜਿਹੜਾ ਹੈ ਸੁੱਟ ਲਿਆ ਜਾਂਦਾ ਹੈ, ਜਿਹੜਾ ਇਹਨਾਂ ਦਾ ਏਅਰ ਡਿਫੈਂਸ ਸਿਸਟਮ ਹੈ ਜਾਂ ਜਿਹੜੇ F-35 plain ਜਾਂ ਹੋਰ ਜਿਹੜਾ ਸਾਰਾ ਸੈਟਅਪ ਹੈਗਾ ਹੈ। ਤੇ Poland ਦੇ ਵੱਲੋਂ ਬਕਾਇਦਾ ਜਿਹੜਾ ਹੈ ਆਰਟੀਕਲ 4, ਜਿਹੜਾ ਕਿ NATO ਦੀ ਟ੍ਰੀਟੀ ਹੈਗੀ ਹੈ, ਉਹ ਇਨਵੋਕ ਜਿਹੜਾ ਹੈ ਉਹ ਕਰ ਲਿਆ ਜਾਂਦਾ ਹੈ। ਹਾਲ ਦੀ ਘੜੀ ਉਹਨਾਂ ਨੇ 4 ਏਅਰਪੋਰਟ ਆਪਣੇ ਬੰਦ ਕਰ ਦਿੱਤੇ ਨੇ। ਉਹ ਕਹਿੰਦੇ ਕਿ ਇਹ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਵੀ ਥੋੜੇ ਜਿਹੇ ਉੱਧਰ ਸਿੱਟੇ ਤੇ ਥੋੜੇ ਜਿਹੇ ਇੱਧਰ ਡਿੱਗ ਪਏ, ਭਾਵੇਂ ਕਿ ਖੇਤਰ ਉਸ ਹਿਸਾਬ ਦਾ ਹੈ। ਉਹ ਕਹਿੰਦੇ ਕਿ ਇਹ ਜਾਣਬੁੱਝ ਕੇ ਵਾਟਰ ਟੈਸਟਿੰਗ ਕੀਤੀ ਜਾ ਰਹੀ ਹੈ, ਪਾਣੀ ਚੈੱਕ ਕੀਤਾ ਜਾ ਰਿਹਾ ਕਿ ਰਸ਼ੀਆ ਇਹ ਚੈੱਕ ਕਰ ਰਿਹਾ ਹੈ ਕਿ ਕਿੰਨਾ ਕੁ NATO ਕੰਟਰੀਆਂ ਇਸ ਨੂੰ ਸਹਿਨ ਕਰਦੀਆਂ ਨੇ ਜਾਂ ਕਿਸ ਹੱਦ ਤੱਕ ਉਹ ਇਸ ਨੂੰ ਲੈ ਕੇ ਜਾਂਦੀਆਂ ਨੇ। ਤੇ ਫਿਰ ਦੂਜੇ ਬੰਨੇ ਇਹ ਵੀ ਹੈ ਕਿ ਕੀ ਰਸ਼ੀਆ ਸਿੱਧੇ ਤੌਰ ਤੇ NATO ਕੰਟਰੀਆਂ ਨੂੰ ਜੰਗ ਦੇ ਵਿੱਚ ਇਨਵੋਲਵ ਕਰਨਾ ਚਾਹੁੰਦਾ ਹੈ। ਆਪਾਂ ਦੇਖਿਆ ਕਿ ਜਿਹੜਾ ਸੰਮੇਲਨ ਹੋਇਆ ਹੈਗਾ, ਜਿੱਥੇ ਵਿੱਚ ਆਪਾਂ ਦੇਖਿਆ ਚਾਈਨਾ ਦੇ ਵਿੱਚ ਸਾਰੇ ਜਾਣੇ ਇਕੱਠੇ ਸਨ, ਕੀ ਉਧਰਲੇ ਬੰਨਿਓ ਕੋਈ ਨੈਗੋਸੀਏਸ਼ਨ ਜਾਂ ਉਧਰਲੇ ਬੰਨਿਓ ਇੱਕ ਵੱਡਾ ਹੁੰਗਾਰਾ ਮਿਲਿਆ ਕਿ ਰਸ਼ੀਆ ਹੁਣ NATO ਕੰਟਰੀਜ਼ ਦੇ ਨਾਲ ਜੰਗ ਲਾਉਣ ਦੇ ਲਈ ਤਿਆਰ ਹੈ?
ਡਰੋਨ ਜਿਹੜੇ ਰੂਸ ਦੇ ਸੀਗੇ ਉਹ Poland ਦੇ ਸੁੱਟੇ ਨੇ ਆਪਣੇ ਖੇਤਰ ਦੇ ਵਿੱਚ। ਹੁਣ Poland NATO ਦਾ ਹਿੱਸਾ, ਰੂਸ ਦੇ ਡਰੋਨ ਆਣੇ ਇੱਥੇ, ਤੇ ਕੀ ਇਹਦੇ ਉੱਤੇ ਹੁਣ ਰੂਸ ਨੂੰ ਥੋੜੇ ਆਪਣੇ ਕਦਮ ਪਿੱਛੇ ਕਰਨੇ ਪੈਣਗੇ ਜਾਂ ਅਮਰੀਕਾ ਨੂੰ ਥੋੜਾ ਜਿਹਾ ਅਗਰੈਸਿਵ ਜਿਹਾ ਹੋ ਕੇ NATO ਮੁਲਕਾਂ ਦੇ ਨਾਲ ਅੱਗੇ ਆਉਣਾ ਪਏਗਾ?
ਇਹੀ ਇਹਦਾ ਜੇ ਤੁਸੀਂ ਬੈਕਗ੍ਰਾਉਂਡ ਦੇਖੋ ਨਾ ਕਿ ਇਹਨਾਂ ਨੂੰ ਡਰ ਇਹੀ ਹੈ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਡੋਨਲਡ ਟਰੰਪ ਆਉਂਦੇ ਨੇ ਤੇ ਉਹਨਾਂ ਨੇ ਬਹੁਤ ਸਾਰੇ ਕਲੇਮ ਕੀਤੇ ਸੀ ਕਿ ਮੈਂ 24 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਜੰਗ ਹੈ ਉਹ ਰੁਕਵਾ ਦਿਆਂਗਾ, ਲੇਕਿਨ ਉਹਨਾਂ ਦੇ ਕਲੇਮ ਸਕਸੈਸਫੁਲ ਨਹੀਂ ਹੋਏ। ਫਿਰ ਜਦੋਂ ਜਿਹੜੇ ਜ਼ੈਲੈਂਸਕੀ ਹੈਗੇ ਨੇ, ਯੂਕਰੇਨ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਪ੍ਰਾਈਮ ਮਿਨਿਸਟਰ ਹੈਗੇ ਨੇ, ਪ੍ਰੈਜ਼ੀਡੈਂਟ ਹੈਗੇ ਨੇ, ਉਹ ਜਦੋਂ ਉੱਥੇ ਜਾਂਦੇ ਨੇ ਤੇ ਕਿਵੇਂ ਉਹਨਾਂ ਨੂੰ ਜ਼ਲੀਲ ਕੀਤਾ ਜਾਂਦਾ ਹੈ, ਕਿਵੇਂ ਉਹਨਾਂ ਨੂੰ ਉਸ ਤਰੀਕੇ ਦੇ ਨਾਲ। ਪਰ ਉਦੋਂ ਜਿਹੜੀ ਯੂਰੋਪੀਅਨ ਯੂਨੀਅਨ ਦੇ ਮੁਲਕ ਹੈਗੇ ਨੇ ਉਹ ਸਾਰੇ ਉਹ ਯੂਕਰੇਨ ਦੀ ਪਿੱਠ ਤੇ ਖੜੇ ਹੁੰਦੇ ਨੇ, ਉਹ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਹੈਗੇ ਹਾਂ। ਤੇ ਫਿਰ ਤੁਸੀਂ ਦੇਖੋ ਕਿ ਹੁਣ ਮੇਰਾ ਖਿਆਲ ਪਿਛਲੇ ਮਹੀਨੇ ਹੀ ਜਾ ਕੇ ਆਏ ਨੇ ਤੇ ਸਾਰੀਆਂ ਯੂਰਪ ਦੀਆਂ ਕੰਟਰੀਜ਼ ਦੇ ਜਿਹੜੇ ਮੇਜਰ ਆਪਾਂ ਕਹਿ ਸਕਦੇ ਹਾਂ ਕੰਟਰੀਜ਼ ਹੈਗੀਆਂ ਨੇ, ਚਾਹੇ ਫਰਾਂਸ ਹੋਵੇ, ਜਰਮਨੀ ਹੋਵੇ, ਉਹਨਾਂ ਦੇ ਸਾਰੇ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟਸ ਨਾਲ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਇੱਥੇ ਯੂਕਰੇਨ ਹਾਰਦਾ ਹੈ ਤੇ ਫਿਰ ਰਸ਼ੀਆ ਦਾ ਅਗਲਾ ਨੰਬਰ ਸਾਡੇ ਮੁਲਕ ਹੋਣਗੇ। ਭਾਵੇਂ ਕਿ ਯੂਕਰੇਨ NATO ਦਾ ਹਿੱਸਾ ਨਹੀਂ ਹੈ, ਤਾਂ ਕਿ ਉਹ ਡਾਇਰੈਕਟ ਕਨਫਲਿਕਟ 'ਚ ਨਹੀਂ ਹੈ। ਹੁਣ ਹੁੰਦਾ ਕੀ ਹੈ ਕਿ 10 ਸਤੰਬਰ ਅੱਜ ਸਵੇਰ ਦੀ ਆਪਾਂ ਗੱਲ ਕਹਿ ਸਕਦੇ ਹਾਂ ਕਿ ਇੱਕ ਵੱਡਾ ਹਮਲਾ ਜਿਹੜਾ ਹੈ ਯੂਕਰੇਨ ਤੇ ਹੁੰਦਾ ਹੈਗਾ ਹੈ, ਬਹੁਤ ਸਾਰੇ ਜਿਹੜੇ ਡਰੋਨਸ ਨੇ ਉਹ ਉੱਥੇ ਸੁੱਟੇ ਜਾਂਦੇ ਨੇ। ਉਸ ਦੇ ਨਾਲ ਨਾਲ ਤਕਰੀਬਨ 19 ਦੇ ਕਰੀਬ ਜਿਹੜੇ ਨੇ, 19 ਵਾਰ ਉਹ ਕਹਿੰਦੇ ਕਿ Poland ਦਾ ਜਿਹੜਾ ਏਅਰ ਸਪੇਸ ਹੈਗਾ ਏ, ਉੱਥੇ ਡਰੋਨ ਡਿੱਗਦੇ ਨੇ, ਚੀਜ਼ਾਂ ਡਿੱਗਦੀਆਂ ਨੇ ਤੇ ਉਹਨਾਂ ਨੂੰ ਜਿਹੜਾ ਹੈ ਸੁੱਟ ਲਿਆ ਜਾਂਦਾ ਹੈ, ਜਿਹੜਾ ਇਹਨਾਂ ਦਾ ਏਅਰ ਡਿਫੈਂਸ ਸਿਸਟਮ ਹੈ ਜਾਂ ਜਿਹੜੇ F-35 plain ਜਾਂ ਹੋਰ ਜਿਹੜਾ ਸਾਰਾ ਸੈਟਅਪ ਹੈਗਾ ਹੈ। ਤੇ ਪੋਲੈਂਡ ਦੇ ਵੱਲੋਂ ਬਕਾਇਦਾ ਜਿਹੜਾ ਹੈ ਆਰਟੀਕਲ 4, ਜਿਹੜਾ ਕਿ NATO ਦੀ ਟਰੀਟੀ ਹੈਗੀ ਹੈ, ਉਹ ਇਨਵੋਕ ਜਿਹੜਾ ਹੈ ਉਹ ਕਰ ਲਿਆ ਜਾਂਦਾ ਹੈ। ਹਾਲ ਦੀ ਘੜੀ ਉਹਨਾਂ ਨੇ 4 ਏਅਰਪੋਰਟ ਆਪਣੇ ਬੰਦ ਕਰ ਦਿੱਤੇ ਨੇ, ਮਤਲਬ ਇੱਕ ਤਰ੍ਹਾਂ ਦੇ ਅਲਰਟ ਜਿਹੜੇ ਨੇ ਉਹ ਹੋ ਗਏ ਨੇ। ਹੁਣ NATO ਕੰਟਰੀਆਂ ਦੀ ਜਿਹੜੀ ਹੈ ਉਹ ਬਕਾਇਦਾ ਜਿਹੜੀ ਹੈ ਬੈਠਕ ਹੋ ਰਹੀ ਹੈ। ਹੁਣ ਇਹਦੇ ਤੇ ਜਿਹੜੇ ਐਕਸਪਰਟਸ ਹੈਗੇ ਨੇ ਉਹ ਵੱਖ-ਵੱਖ ਰਾਏ ਦੇ ਰਹੇ ਨੇ। ਉਹ ਕਹਿੰਦੇ ਕਿ ਇਹ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਵੀ ਥੋੜੇ ਜਿਹੇ ਉੱਧਰ ਸਿੱਟੇ ਤੇ ਥੋੜੇ ਜਿਹੇ ਇੱਧਰ ਡਿੱਗ ਪਏ, ਭਾਵੇਂ ਕਿ ਖੇਤਰ ਉਸ ਹਿਸਾਬ ਦਾ ਹੈ। ਉਹ ਕਹਿੰਦੇ ਕਿ ਇਹ ਜਾਣਬੁੱਝ ਕੇ ਵਾਟਰ ਟੈਸਟਿੰਗ ਕੀਤੀ ਜਾ ਰਹੀ ਹੈ, ਪਾਣੀ ਚੈੱਕ ਕੀਤਾ ਜਾ ਰਿਹਾ ਕਿ ਰਸ਼ੀਆ ਇਹ ਚੈੱਕ ਕਰ ਰਿਹਾ ਹੈ ਕਿ ਕਿੰਨਾ ਕੁ NATO ਕੰਟਰੀਆਂ ਇਸ ਨੂੰ ਸਹਿਣ ਕਰਦੀਆਂ ਨੇ ਜਾਂ ਕਿਸ ਹੱਦ ਤੱਕ ਉਹ ਇਸ ਨੂੰ ਲੈ ਕੇ ਜਾਂਦੀਆਂ ਨੇ। ਤੇ ਫਿਰ ਦੂਜੇ ਬੰਨੇ ਇਹ ਵੀ ਹੈ ਕਿ ਕੀ ਰਸ਼ੀਆ ਸਿੱਧੇ ਤੌਰ ਤੇ NATO ਕੰਟਰੀਆਂ ਨੂੰ ਜੰਗ ਦੇ ਵਿੱਚ ਇਨਵੋਲਵ ਕਰਨਾ ਚਾਹੁੰਦਾ ਹੈ, ਕਿਉਂਕਿ ਉਹਨੇ ਬਾਰ-ਬਾਰ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਇਨਡਾਇਰੈਕਟ ਤਰੀਕੇ ਦੇ ਨਾਲ ਤੁਸੀਂ ਜਿਹੜਾ ਹੈ ਹਥਿਆਰ ਦੇ ਰਹੇ ਹੋ, ਸਾਰਾ ਕੁਝ ਕਰ ਰਹੇ ਹੋ, ਤੇ ਤੁਸੀਂ ਜਿਹੜਾ ਹੈ ਵੀ ਜੇ ਤੁਸੀਂ ਇਸ ਤਰ੍ਹਾਂ ਕਰਦੇ ਹੋ, ਵਾਰਨਿੰਗਸ ਉਹਨਾਂ ਵੱਲੋਂ ਆਉਂਦੀਆਂ ਰਹੀਆਂ ਕਿ ਅਸੀਂ as a act of war ਲਵਾਂਗੇ ਜਾਂ ਸਿੱਧੇ ਤਰੀਕੇ ਦੇ ਨਾਲ ਸਾਡੀ ਕੰਟਰੀ ਦੇ ਉੱਤੇ ਇੱਕ ਤਰ੍ਹਾਂ ਦਾ ਹਮਲਾ ਮੰਨਾਂਗੇ। ਕੀ ਰਸ਼ੀਆ ਇਹ ਚਾਹ ਰਿਹਾ ਹੈ? ਜਾਂ ਫਿਰ ਉਸ ਤੋਂ ਪਹਿਲਾਂ ਜਿਹੜੀ ਪਿਛਲੇ ਦਿਨੀ ਆਪਾਂ ਦੇਖਿਆ ਕਿ ਜਿਹੜਾ ਸੰਮੇਲਨ ਹੋਇਆ ਹੈਗਾ, ਜਿੱਥੇ ਵਿੱਚ ਆਪਾਂ ਦੇਖਿਆ ਚਾਈਨਾ ਦੇ ਵਿੱਚ ਸਾਰੇ ਜਾਣੇ ਇਕੱਠੇ ਸਨ, ਕੀ ਉਧਰਲੇ ਬੰਨਿਓ ਕੋਈ ਨੈਗੋਸੀਏਸ਼ਨ ਜਾਂ ਉਧਰਲੇ ਬੰਨਿਓ ਇੱਕ ਵੱਡਾ ਹੁੰਗਾਰਾ ਮਿਲਿਆ ਕਿ ਰਸ਼ੀਆ ਹੁਣ NATO ਕੰਟਰੀਜ਼ ਦੇ ਨਾਲ ਜੰਗ ਲਾਉਣ ਦੇ ਲਈ ਤਿਆਰ ਹੈ?
ਤਿਆਰ।
ਇਹਦੇ 'ਚ ਹੁਣ ਜਿਹੜੀਆਂ NATO ਕੰਟਰੀਜ਼ ਨੇ ਇਹਨਾਂ ਨੂੰ ਵੀ ਆਪਣਾ ਜਿਹੜਾ ਹੈ ਪੂਰੇ ਧਿਆਨ ਦੇ ਨਾਲ ਜਿਹੜਾ ਹੈ ਕਦਮ ਚੁੱਕਣੇ ਪੈਣਗੇ, ਕਿਉਂਕਿ ਜੇ ਮੰਨ ਲਓ ਕਿ NATO ਦੇ ਨਾਲ ਰਸ਼ੀਆ ਦੀ ਜੰਗ ਲੜਦੀ ਹੈ ਤੇ ਫਿਰ ਇਹਨਾਂ ਦਾ ਜਿੱਦਾਂ ਆਰਟੀਕਲ 4 ਇਹਨਾਂ ਨੇ ਕੀਤਾ ਹੈਗਾ, ਫਿਰ ਉਹ ਸਾਰੀਆਂ ਕੰਟਰੀਜ਼ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੇ ਜਿਹੜਾ ਫਿਰ ਜਵਾਬ ਇਕੱਠੇ ਹੋ ਕੇ ਦੇਣਾ ਹੈ। ਫਿਰ ਇਹ ਜੰਗ ਜਿਹੜੀ ਹੈ ਦੂਸਰੇ ਲੈਵਲ ਦੀ ਹੋਵੇਗੀ, ਕਿਉਂਕਿ ਯੂਕਰੇਨ ਵਾਲੀ ਜੰਗ ਦੇ ਵਿੱਚ ਹਾਲ ਦੀ ਘੜੀ ਜਿਹੜਾ ਹੈਗਾ ਹੈ ਉਹ ਇਨਵੋਲਵ NATO ਕੰਟਰੀਜ਼ ਡਾਇਰੈਕਟਲੀ ਨਹੀਂ ਹੈਗੀਆਂ। ਹੁਣ ਵੀ ਜਿਹੜਾ ਇੱਥੇ ਹੈਗਾ ਕੋਈ ਬਹੁਤਾ ਜ਼ਿਆਦਾ ਨਹੀਂ, ਮੇਰਾ ਖਿਆਲ ਇੱਕ ਅੱਧੇ ਘਰ ਦਾ ਜਿਹੜਾ ਹੈ ਜਾਂ ਘਰ ਦੇ ਗਾਰਡਨ ਦਾ ਜਾਂ ਗਰਾਜ ਵਗੈਰਾ ਦਾ ਨੁਕਸਾਨ ਇਸ ਦੇ ਵਿੱਚ ਹੋਇਆ ਹੈ, ਬਾਕੀ ਦੇ ਡਰੋਨ ਜਿਹੜੇ ਸੁੱਟ ਲਏ ਗਏ ਨੇ। ਤੇ ਜੇ ਇਸ ਤਰ੍ਹਾਂ ਦਾ ਅੱਗੇ ਕੰਟੀਨਿਊ ਹੁੰਦਾ ਹੈਗਾ ਹੈ ਤੇ ਫਿਰ ਜੰਗ ਜਿਹੜੀ ਹੈ ਇੱਧਰਲੇ ਖਿੱਤੇ 'ਚ ਆਪਾਂ ਕਹਿ ਸਕਦੇ ਹਾਂ ਕਿ ਹੋਰ ਇੱਕ ਲੱਗਣ ਜਾ ਰਹੀ ਹੈ, ਔਰ ਇਹ ਦੋਵਾਂ ਧਿਰਾਂ ਨੂੰ ਹੀ ਜਿਹੜਾ ਹੈ ਇਹ ਆਪਾਂ ਕਹਿ ਸਕਦੇ ਹਾਂ ਕੋਈ ਬੈਨੀਫਿਟ ਦੇਣ ਵਾਲੀ ਜਿਹੜੀ ਨਹੀਂ ਹੈਗੀ, ਔਰ ਦੋਨੋਂ ਹੀ ਇਸ ਨੂੰ ਲੈ ਕੇ ਕਾਫੀ ਸੂਝ-ਬੂਝ ਦੇ ਨਾਲ ਹੀ ਜਿਹੜਾ ਐਕਟ ਕਰਨਗੀਆਂ, ਜਾਂ ਹੁਣ ਇਹ ਦੇਖਣਗੇ ਕਿ ਕਿੰਨਾ ਕੁ ਕਰ ਸਕਦੇ ਨੇ ਜਾਂ ਕਿਹੋ ਜਿਹਾ ਰਿਸਪੌਂਸ, ਕੀ ਉਹ ਵੀ ਐਗਰੈਸ਼ਨ ਵਾਲਾ ਰਿਸਪੌਂਸ ਦਿੰਦੇ ਨੇ ਜਾਂ ਕੋਈ ਵਾਰਨਿੰਗ ਵਗੈਰਾ ਦੇ ਕੇ ਜਿਹੜਾ ਹੈ ਉਸ ਨੂੰ ਛੱਡ, ਫਿਰ ਅਮਰੀਕਾ ਕਿੰਨਾ ਰਿਸਪੌਂਸ ਦਿੰਦਾ ਹੈ, ਕਿਉਂਕਿ ਇਹ ਸਾਰਾ ਗਰੁੱਪ ਹੈ ਤੇ ਇਹ ਆਉਣ ਵਾਲੇ ਦਿਨਾਂ 'ਚ ਸਿਚੁਏਸ਼ਨ ਅਨਫੋਲਡ ਹੋਣੀ ਹੈ। ਹਾਲ ਦੀ ਘੜੀ ਜਿਹੜੀ ਸਥਿਤੀ ਹੈ ਖਾਸ ਕਰਕੇ ਪੋਲੈਂਡ ਦੇ ਵਿੱਚ ਜਿਹੜੀ ਬਣੀ ਹੋਈ ਹੈ ਉਹ ਥੋੜੀ ਜਿਹੀ ਤਕਰੀਬਨ ਉਹਨਾਂ ਨੇ ਆਪਣੇ ਏਅਰਪੋਰਟ ਵੀ ਚਾਰ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ ਕਿ ਉਹਨਾਂ ਦੇ ਫਲਾਈਟਸ ਵਗੈਰਾ ਐਸੇ ਜਿੰਨੇ ਵੀ ਰਿਸਕ ਪ੍ਰੀਕਾਸ਼ਨ ਹੁੰਦੇ ਨੇ ਉਹ ਸਾਰੇ ਜਿਹੜੇ ਹੈ ਉਹਨਾਂ ਵੱਲੋਂ ਐਕਟੀਵੇਟ ਜਿਹੜੇ ਨੇ ਉਹ ਕੀਤੇ ਗਏ ਨੇ।
ਧੰਨਵਾਦ ਕਰਦੇ ਹਾਂ ਅਸੀਂ ਸੰਗਤਾਂ ਦਾ ਜਿਨ੍ਹਾਂ ਨੇ ਅੱਜ ਆਪਣਾ ਸਮਾਂ ਦਿੱਤਾ, ਸਾਡੇ ਇਹਨਾਂ ਤਮਾਮ ਵਿਸ਼ਿਆਂ ਨੂੰ ਸੁਣਿਆ। ਅਸੀਂ ਪੁਰਜ਼ੋਰ ਕੋਸ਼ਿਸ਼ ਕਰਦੇ ਹਾਂ ਕਿ ਜਦ ਵੀ ਪ੍ਰੋਗਰਾਮ ਮੀਡੀਆ ਵਾਚ ਲੈ ਕੇ ਆਈਏ, ਉਹਦੇ ਵਿੱਚ ਪੰਜਾਬ, ਭਾਰਤ, ਤੁਹਾਡੇ ਨਾਲ ਜੁੜੇ ਹੋਏ ਪੰਥਕ ਵਿਸ਼ੇ ਵੀ ਵਿਚਾਰੀਏ ਤੇ ਵਿਦੇਸ਼ੀ ਮੁਲਕਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਯੂਕੇ ਦੇ ਵਿੱਚ ਵਸਦੇ ਸੰਗਤਾਂ ਦੇ ਲਈ NATO ਮੁਲਕਾਂ ਦੇ ਨਾਲ ਕੀ ਕੁਝ ਹੋ ਰਿਹਾ ਹੈ, ਰਸ਼ੀਆ ਕੀ ਕੁਝ ਕਰ ਰਿਹਾ, ਉਹ ਵੀ ਅਸੀਂ ਪ੍ਰੋਗਰਾਮ ਦੇ ਵਿੱਚ ਐਡ ਔਨ ਕੀਤਾ। ਜਗਜੀਤ ਸਿੰਘ ਜੀ, ਆਪ ਜੀ ਦਾ ਧੰਨਵਾਦ ਕਰਦੇ ਹਾਂ। ਸੰਗਤ ਤੋਂ ਇਜਾਜ਼ਤ ਲਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।